ਕਹਿੰਦੇ ਨੇ ਇਨਸਾਨ ਤੇ ਜਾਨਵਰ ਦੇ ਵਿੱਚ ਕੀ ਫਰਕ ਹੈ? ਇਹੀ ਫਰਕ ਹੈ ਇਨਸਾਨ ਤੇ ਜਾਨਵਰ ਦੇ ਵਿੱਚ ਕਿ ਪਰਮਾਤਮਾ ਨੇ ਇਨਸਾਨ ਨੂੰ ਸੋਚਣ ਸ਼ਕਤੀ ਬਖਸ਼ੀ ਆ, ਬੁੱਧੀ ਬਖਸ਼ੀ ਹੈ। ਇਨਸਾਨ ਆਪਣਾ ਬੁਰਾ ਭਲਾ ਸਮਝ ਸਕਦਾ ਹੈ ਅਤੇ ਇਨਸਾਨ ਨੂੰ ਆਪਣੇ ਰਿਸ਼ਤਿਆਂ ਦੀ ਵੀ ਪਹਿਚਾਣ ਹੁੰਦੀ ਹੈ, ਕੌਣ ਮਾਂ ਹੈ, ਕੌਣ ਪਿਤਾ ਹੈ, ਕੌਣ ਭੈਣ ਹੈ। ਤੇ ਇਨਸਾਨ ਨੂੰ ਇਹ ਵੀ ਪਤਾ ਹੁੰਦਾ ਕਿ ਕਿਹੜੇ ਰਿਸ਼ਤੇ ਦੇ ਨਾਲ ਮੈਂ ਕਿੱਦਾਂ ਵਰਤਣਾ। ਪਰ ਇਹ ਚੀਜ਼ਾਂ ਜਾਨਵਰਾਂ ਨੂੰ ਨਹੀਂ ਪਤਾ ਹੁੰਦੀਆਂ। ਪਰ ਇਸ ਸੱਚੀ ਘਟਨਾ ਦੇ ਵਿੱਚ ਇਨਸਾਨਾਂ ਨੇ ਜਾਨਵਰਾਂ ਵਾਲਾ ਕੰਮ ਕੀਤਾ ਤੇ ਉਸ ਦਾ ਨਤੀਜਾ ਬਹੁਤ ਹੀ ਖਤਰਨਾਕ ਹੋਇਆ, ਜਿਸ ਕਾਰਨ ਤਿੰਨ ਬੰਦਿਆਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਜਾਂਦੇ ਨੇ। ਜਦੋਂ ਇਹ ਸਾਰੇ ਘਟਨਾਕ੍ਰਮ ਦਾ ਖੁਲਾਸਾ ਹੁੰਦਾ ਹੈ, ਲੋਕਾਂ ਸਾਹਮਣੇ ਇਸ ਘਟਨਾ ਦੀ ਸੱਚਾਈ ਆਉਂਦੀ ਹੈ, ਤਾਂ ਲੋਕ ਸੋਚਦੇ ਨੇ ਕਿ ਕੋਈ ਇਨਸਾਨ ਇੱਦਾਂ ਕਿਵੇਂ ਕਰ ਸਕਦਾ ਹੈ, ਇਹ ਕੰਮ ਤਾਂ ਜਾਨਵਰ ਕਰਦੇ ਹੁੰਦੇ ਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਇਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Rajasthan ਦੀ ਰਾਜਧਾਨੀ ਜੈਪੁਰ ਦੀ ਤੇ ਗੱਲ ਹੈ ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦੀ, ਤਕਰੀਬਨ ਰਾਤ ਦੇ ਸਾਢੇ ਦਸ ਵਜੇ ਹੁੰਦੇ ਨੇ। ਰੇਲਵੇ ਸਟੇਸ਼ਨ ਤੇ ਯਾਤਰੀ ਰੇਲ ਗੱਡੀ ਦਾ ਇੰਤਜ਼ਾਰ ਕਰ ਰਹੇ ਸੀ ਤਾਂ ਇੱਕ ਬੰਦਾ ਅਚਾਨਕ ਰੇਲ ਗੱਡੀ ਦੇ ਅੱਗੇ ਆ ਜਾਂਦਾ ਹੈ ਤੇ ਰੇਲ ਗੱਡੀ ਉਸ ਉੱਪਰ ਦੀ ਲੰਘ ਜਾਂਦੀ ਹੈ। ਮੌਕੇ ਤੇ ਹੀ ਉਸ ਬੰਦੇ ਦੀ ਮੌਤ ਹੋ ਜਾਂਦੀ ਹੈ। ਰੇਲਵੇ ਪੁਲਿਸ ਆਉਂਦੀ ਹੈ ਤੇ ਉਸ ਦੀ ਸ਼ਨਾਖਤ ਕਰਦੀ ਹੈ। ਰੇਲਵੇ ਪੁਲਿਸ ਦੇ ਸਾਹਮਣੇ ਇਹ ਸਵਾਲ ਸੀ ਕਿ ਇਹ ਬੰਦਾ ਕੌਣ ਹੈ, ਇਸ ਨੇ ਆਤਮ ਹੱਤਿਆ ਕੀਤੀ ਆ ਜਾਂ ਕਿਸੇ ਨੇ ਇਸ ਨੂੰ ਰੇਲ ਗੱਡੀ ਅੱਗੇ ਧੱਕਾ ਦਿੱਤਾ ਜਾਂ ਕਿ ਇਸ ਨਾਲ ਇਹ ਐਕਸੀਡੈਂਟ ਹੋਇਆ। ਉਸ ਤੋਂ ਬਾਅਦ ਰੇਲਵੇ ਪੁਲਿਸ ਸਾਰੇ ਪੁਲਿਸ ਸਟੇਸ਼ਨਾਂ ਦੇ ਵਿੱਚ ਵਾਇਰਲੈਸ ਕਰਦੀ ਹੈ ਤੇ ਰੇਲਵੇ ਪੁਲਿਸ ਨੂੰ ਪਤਾ ਲੱਗਦਾ ਕਿ ਇਸ ਬੰਦੇ ਦਾ ਨਾਂ ਧਰਮਿੰਦਰ ਮੀਨਾ ਹੈ, ਜੋ ਕਿ ਸਵਾਈ ਮਾਧੋਪੁਰ ਜ਼ਿਲ੍ਹੇ ਦੇ ਪਿੰਡ ਦਾ ਰਹਿਣ ਵਾਲਾ ਹੈ। ਰੇਲਵੇ ਪੁਲਿਸ ਵੱਲੋਂ ਕੀਤੀ ਗਈ ਇਹ ਵਾਇਰਲੈਸ ਥਾਣਾ ਲਾਲ ਸੂਟ ਦੇ ਵਿੱਚ ਵੀ ਪਹੁੰਚਦੀ ਹੈ। ਥਾਣਾ ਲਾਲ ਸੂਟ ਦੀ ਪੁਲਿਸ ਧਰਮਿੰਦਰ ਮੀਨਾ ਦੀ ਤਲਾਸ਼ ਕਰ ਰਹੀ ਸੀ ਤੇ ਇਸ ਥਾਣੇ ਦੇ ਵਿੱਚ ਇੱਕ ਹਵਾਲਾਤੀ ਜਿਸ ਦਾ ਨਾਂ ਮਨੋਜ ਮੀਨਾ ਸੀ, ਉਹ ਵੀ ਇਹ ਸੁਣ ਰਿਹਾ ਸੀ। ਇਹ ਅਠਾਰਾਂ ਉੱਨੀ ਅਪ੍ਰੈਲ ਦੀ ਰਾਤ ਹੀ ਸੀ, ਤਕਰੀਬਨ ਰਾਤ ਦੇ ਇੱਕ ਵਜੇ ਹੋਏ ਸੀ ਤੇ ਮਨੋਜ ਮੀਨਾ ਨੇ ਜੋ ਉਸ ਨੂੰ ਕੰਬਲ ਦਿੱਤਾ ਗਿਆ ਸੀ ਉਸ ਨੂੰ ਪਾੜਨਾ ਸ਼ੁਰੂ ਕੀਤਾ ਤੇ ਉਸ ਦੀ ਰੱਸੀ ਬਣਾ ਲਈ। ਰੱਸੀ ਬਣਾਉਣ ਤੋਂ ਬਾਅਦ ਗਲ ਵਿੱਚ ਪਾ ਕੇ ਹਵਾਲਾਤ ਦੇ ਦਰਵਾਜ਼ੇ ਦੇ ਨਾਲ ਹੀ ਫਾਹਾ ਲੈ ਲਿਆ। ਜਦੋਂ ਸੰਤਰੀ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਮਨੋਜ ਮੀਨਾ ਨੂੰ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
ਹੁਣ ਸਵਾਲ ਇਹ ਸੀ ਕਿ ਧਰਮਿੰਦਰ ਮੀਨਾ ਤੇ ਮਨੋਜ ਮੀਨਾ ਦਾ ਆਪਸ ਵਿੱਚ ਕੀ ਰਿਸ਼ਤਾ ਸੀ? ਪੁਲਿਸ ਨੇ ਮਨੋਜ ਮੀਨਾ ਨੂੰ ਕਿਉਂ ਗ੍ਰਿਫਤਾਰ ਕੀਤਾ ਸੀ ਤੇ ਧਰਮਿੰਦਰ ਮੀਨਾ ਦੀ ਤਲਾਸ਼ ਕਿਉਂ ਕਰ ਰਹੀ ਸੀ? ਕਿਉਂਕਿ ਅਠਾਰਾਂ ਅਪ੍ਰੈਲ ਦੀ ਰਾਤ ਤਕਰੀਬਨ ਸਾਢੇ ਦਸ ਵਜੇ ਧਰਮਿੰਦਰ ਮੀਨਾ ਆਤਮ ਹੱਤਿਆ ਕਰ ਲੈਂਦਾ ਤੇ ਅਠਾਰਾਂ ਉੱਨੀ ਅਪ੍ਰੈਲ ਦੀ ਰਾਤ ਤਕਰੀਬਨ ਇੱਕ ਵਜੇ ਮਨੋਜ ਮੀਨਾ ਆਤਮ ਹੱਤਿਆ ਕਰ ਲੈਂਦਾ ਹੈ। ਇਹ ਸਾਰੀ ਕਹਾਣੀ ਦਰਅਸਲ ਐਦਾਂ ਸੀ। ਗੱਲ ਹੈ ਤਕਰੀਬਨ ਦੋ ਹਜ਼ਾਰ ਬਾਈ ਦੀ। ਇੱਕ ਪਿੰਡ ਤਲਾਬ ਦੇ ਵਿੱਚ ਮਨੋਜ ਮੀਨਾ ਨਾਂ ਦਾ ਬੰਦਾ ਰਹਿੰਦਾ ਸੀ। ਉਸ ਦੀ ਗੁਜਰਾਤ ਦੇ ਵਿੱਚ ਨੌਕਰੀ ਲੱਗ ਗਈ। ਉਹ ਆਪਣੀ ਪਤਨੀ ਨੂੰ ਲੈ ਕੇ ਗੁਜਰਾਤ ਦੇ ਵਿੱਚ ਨੌਕਰੀ ਕਰਨ ਚਲਿਆ ਗਿਆ। ਤਾਂ ਉਸ ਨੂੰ ਥੋੜ੍ਹੇ ਸਮੇਂ ਬਾਅਦ ਉਸ ਦੇ ਭਾਣਜੇ ਲੋਕੇਸ਼ ਦਾ, ਜੋ ਕਿ ਸਤਾਈ ਸਾਲਾਂ ਸੀ, ਫੋਨ ਆਉਂਦਾ ਹੈ ਕਿ ਮਾਮਾ, ਮੈਨੂੰ ਵੀ ਕਿਤੇ ਨੌਕਰੀ ਲਵਾ ਦੇ। ਤਾਂ ਮਨੋਜ ਮੀਨਾ ਲੋਕੇਸ਼ ਲਈ ਉੱਥੇ ਨੌਕਰੀ ਦੇਖਦਾ ਹੈ ਤੇ ਲੋਕੇਸ਼ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਤੂੰ ਆ ਜਾ, ਮੈਂ ਤੇਰੇ ਲਈ ਨੌਕਰੀ ਲੱਭ ਲਈ ਹੈ। ਲੋਕੇਸ਼ ਆਪਣੇ ਮਾਮੇ ਮਨੋਜ ਮੀਨਾ ਕੋਲ ਚੱਲਿਆ ਜਾਂਦਾ ਹੈ, ਪਰ ਲੋਕੇਸ਼ ਆਪਣੀ ਮਾਮੀ ਵੱਲ ਆਕਰਸ਼ਿਤ ਹੋ ਜਾਂਦਾ ਹੈ ਤੇ ਉਹ ਉਸ ਨੂੰ ਇੱਕ ਤਰਫਾ ਪਿਆਰ ਕਰਨ ਲੱਗ ਜਾਂਦਾ ਹੈ। ਤਕਰੀਬਨ ਛੇ ਮਹੀਨੇ ਲੰਘ ਜਾਂਦੇ ਨੇ, ਪਰ ਉਹ ਆਪਣੀ ਮਾਮੀ ਨੂੰ ਇਹ ਗੱਲ ਨਹੀਂ ਦੱਸਦਾ। ਛੇ ਮਹੀਨਿਆਂ ਬਾਅਦ ਮਨੋਜ ਦੀ ਮਾਂ ਦੀ ਡੈਥ ਹੋ ਜਾਂਦੀ ਹੈ, ਜਾਣੀ ਲੋਕੇਸ਼ ਦੀ ਨਾਨੀ ਦੀ। ਤਾਂ ਉਹ ਤਿੰਨੋਂ ਗੁਜਰਾਤ ਤੋਂ Rajasthan ਵਾਪਸ ਆਉਂਦੇ ਹੈ ਤੇ ਉਸ ਦੇ ਕਿਰਿਆ ਕਰਮ ਦੀ ਰਸਮ ਪੂਰੀ ਕਰਦੇ ਨੇ। ਪਰ ਇਸ ਦੇ ਵਿਚਕਾਰ ਹੀ ਲੋਕੇਸ਼ ਤੇ ਉਸ ਦੀ ਮਾਮੀ, ਜਾਣੀ ਮਨੋਜ ਮੀਨਾ ਦੀ ਘਰਵਾਲੀ, ਦੋਨਾਂ ਦੇ ਆਪਸ ਵਿੱਚ ਸੰਬੰਧ ਬਣ ਜਾਂਦੇ ਨੇ। ਹੁਣ ਇਹ ਲਗਾਤਾਰ ਸੰਬੰਧ ਬਣਾਉਣ ਲੱਗ ਗਏ ਸੀ। ਇਹਨਾਂ ਦੇ ਇਸ ਨਜਾਇਜ਼ ਰਿਸ਼ਤੇ ਬਾਰੇ ਕਿਸੇ ਨੂੰ ਵੀ ਕੋਈ ਖਬਰ ਨਹੀਂ ਸੀ ਤੇ ਮਨੋਜ ਮੀਨਾ ਹੁਣ ਆਪਣੀ ਘਰਵਾਲੀ ਜਾਣੀ ਲੋਕੇਸ਼ ਦੀ ਮਾਮੀ ਨੂੰ ਆਪਣੇ ਪਿੰਡ ਤਲਾਬ ਦੇ ਵਿੱਚ ਛੱਡ ਦਿੰਦਾ ਹੈ। ਪਰ ਲੋਕੇਸ਼ ਮੀਨਾ ਜਦੋਂ ਵੀ ਗੁਜਰਾਤ ਦੇ ਵਿੱਚੋਂ Rajasthan ਆਪਣੇ ਪਿੰਡ ਆਉਂਦਾ ਤਾਂ ਸਭ ਤੋਂ ਪਹਿਲਾਂ ਆਪਣੇ ਨਾਨਕੇ ਜਾਂਦਾ, ਜਾਣੀ ਪਿੰਡ ਤਲਾਬ ਜਾਂਦਾ ਹੈ, ਆਪਣੀ ਮਾਮੀ ਨੂੰ ਮਿਲਦਾ ਹੈ। ਇਹ ਸਿਲਸਿਲਾ ਚੱਲਦਾ ਰਿਹਾ, ਪਰ ਹੁਣ ਲੋਕੇਸ਼ ਨੂੰ ਇਹ ਲੱਗਦਾ ਸੀ ਕਿ ਜੇ ਮਾਮਾ ਮਾਮੀ ਨੂੰ ਗੁਜਰਾਤ ਦੇ ਵਿੱਚ ਹੀ ਲੈ ਜਾਵੇ ਤਾਂ ਸਾਡਾ ਮਿਲਣਾ ਆਸਾਨ ਹੋ ਜਾਏਗਾ। ਤਾਂ ਸੱਤ ਅੱਠ ਅਪ੍ਰੈਲ ਦੋ ਹਜ਼ਾਰ ਚੌਵੀ ਦੀ ਗੱਲ ਹੈ। ਲੋਕੇਸ਼ ਮੀਨਾ ਤੇ ਮਨੋਜ ਮੀਨਾ ਜਾਣੀ ਮਾਮਾ ਭਾਂਜਾ ਬੈਠੇ ਸ਼ਰਾਬ ਪੀ ਰਹੇ ਹੁੰਦੇ ਨੇ। ਲੋਕੇਸ਼ ਦੇ ਦਿਮਾਗ ਦੇ ਵਿੱਚ ਇੱਕ ਪਲਾਨ ਆਉਂਦਾ ਹੈ। ਉਹ ਦਾਰੂ ਪੀਂਦਾ ਪੀਂਦਾ ਆਪਣੇ ਮਾਮੇ ਨੂੰ ਕਹਿੰਦਾ ਕਿ ਮਾਮਾ, ਮਾਮੀ ਦੇ ਕਿਸੇ ਦੇ ਨਾਲ ਨਜਾਇਜ਼ ਸੰਬੰਧ ਨੇ ਤੇ ਮੈਂ ਤੈਨੂੰ ਇਸ ਗੱਲ ਦਾ ਸਬੂਤ ਵੀ ਦੇ ਸਕਦਾ।
ਇਹ ਸਾਰੀਆਂ ਗੱਲਾਂ ਮਨੋਜ ਆਪਣੇ ਭਾਣਜੇ ਤੋਂ ਸੁਣਦਾ ਹੈ ਤੇ ਮਨੋਜ ਨੂੰ ਕੁਝ ਸ਼ੱਕ ਹੋਣ ਲੱਗਦਾ ਹੈ। ਉਸ ਤੋਂ ਬਾਅਦ ਉਹ ਆਪਣੀ ਘਰਵਾਲੀ, ਜੋ Rajasthan ਦੇ ਵਿੱਚ ਰਹਿੰਦੀ ਸੀ, ਉਸ ਨੂੰ ਫੋਨ ਕਰਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਲੋਕੇਸ਼ ਦਾ ਤੇਰੇ ਨਾਲ ਕੀ ਸੰਬੰਧ ਹੈ। ਇਹ ਗੱਲ ਸੁਣ ਕੇ ਉਸ ਦੀ ਪਤਨੀ ਡਰ ਜਾਂਦੀ ਹੈ ਤੇ ਸਭ ਕੁਝ ਮਨੋਜ ਨੂੰ ਦੱਸ ਦਿੰਦੀ ਹੈ। ਮਨੋਜ ਜਦੋਂ ਇਹ ਸੱਚਾਈ ਸੁਣਦਾ ਤਾਂ ਉਸ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਮਨੋਜ ਦੀ ਘਰਵਾਲੀ ਦੱਸਦੀ ਹੈ, ਲੋਕੇਸ਼ ਦੀ ਮਾਮੀ, ਕਿ ਲੋਕੇਸ਼ ਨੇ ਮੇਰੀਆਂ ਵੀਡੀਓ ਬਣਾਈਆਂ ਹੋਈਆਂ, ਮੇਰੀਆਂ ਇਤਰਾਜ਼ਯੋਗ ਫੋਟੋਆਂ ਖਿੱਚੀਆਂ ਹੋਈਆਂ ਤੇ ਇਹ ਮੈਨੂੰ ਬਲੈਕਮੇਲ ਕਰਦਾ ਹੈ ਤੇ ਮੇਰੇ ਨਾਲ ਸੰਬੰਧ ਬਣਾਉਂਦਾ ਹੈ। ਇਹ ਸਾਰੀ ਸੱਚਾਈ ਸੁਣਨ ਤੋਂ ਬਾਅਦ ਮਨੋਜ ਆਪਣੀ ਘਰਵਾਲੀ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਦੋ ਦਿਨਾਂ ਦੇ ਵਿੱਚ ਪਿੰਡ ਆਉਣਾ, ਫੇਰ ਆਪਾਂ ਕਰਦੇ ਹਾਂ ਗੱਲ। ਇਹ ਗੱਲ ਸੁਣ ਕੇ ਮਨੋਜ ਦੀ ਘਰਵਾਲੀ ਡਰ ਜਾਂਦੀ ਹੈ ਤੇ ਉਹ ਆਪਣੇ ਪੇਕੇ ਸਵਾਈ ਮਾਧੋਪੁਰ ਚਲੀ ਜਾਂਦੀ ਹੈ। ਜਦੋਂ ਮਨੋਜ ਘਰ ਆਉਂਦਾ ਹੈ ਤਾਂ ਉਹ ਆਪਣੇ ਪਿੰਡ ਤਲਾਬ ਨਹੀਂ ਆਉਂਦਾ, ਉਹ ਸਿੱਧਾ ਸਵਾਈ ਮਾਧੋਪੁਰ ਆਪਣੇ ਸਹੁਰੇ ਚਲਿਆ ਜਾਂਦਾ ਹੈ ਤੇ ਉੱਥੇ ਜਾ ਕੇ ਉਸ ਨਾਲ ਗੱਲਬਾਤ ਕਰਦਾ ਹੈ ਤੇ ਉਹ ਫਿਰ ਇੱਕ ਪਲਾਨ ਬਣਾਉਂਦੇ ਨੇ, ਪਲਾਨ ਲੋਕੇਸ਼ ਦੀ ਹੱਤਿਆ ਦਾ। ਮਨੋਜ ਆਪਣੇ ਸਾਲੇ ਧਰਮਿੰਦਰ ਮੀਨਾ ਦੇ ਨਾਲ ਇਹ ਸਾਰੀ ਗੱਲਬਾਤ ਸਾਂਝੀ ਕਰਦਾ ਹੈ। ਇੱਧਰ ਲੋਕੇਸ਼ ਮੀਨਾ ਗੁਜਰਾਤ ਦੇ ਵਿੱਚ ਹੀ ਸੀ ਤੇ ਗਿਆਰਾਂ ਅਪ੍ਰੈਲ ਨੂੰ ਉਹ Rajasthan ਆਉਂਦਾ ਹੈ ਤੇ ਉਹ ਸਿੱਧਾ ਆਪਣੀ ਮਾਮੀ ਦੇ ਪੇਕੇ ਸਵਾਈ ਮਾਧੋਪੁਰ ਜਾਂਦਾ ਹੈ। ਉੱਥੇ ਮਨੋਜ ਤੇ ਉਸ ਦੇ ਸਾਲੇ ਧਰਮਿੰਦਰ ਨੇ ਪਹਿਲਾਂ ਹੀ ਸਾਰਾ ਪਲਾਨ ਬਣਾਇਆ ਹੋਇਆ ਸੀ। ਉਹਨਾਂ ਦੇ ਨਾਲ ਦੋ ਬੰਦੇ ਹੋਰ ਸੀ। ਜਦੋਂ ਲੋਕੇਸ਼ ਆਪਣੀ ਮਾਮੀ ਦੇ ਪੇਕੇ ਪਹੁੰਚਦਾ ਹੈ ਤਾਂ ਅੱਗੇ ਮਨੋਜ ਮੀਨਾ ਅਤੇ ਧਰਮਿੰਦਰ ਮੀਨਾ ਉਸ ਦਾ ਇੰਤਜ਼ਾਰ ਕਰ ਰਹੇ ਹੁੰਦੇ ਨੇ। ਫਿਰ ਇਹ ਲੋਕੇਸ਼ ਨੂੰ ਇੱਕ ਸੁੰਨਸਾਨ ਜਗ੍ਹਾ ਤੇ ਲੈ ਜਾਂਦੇ ਨੇ ਤਾਂ ਉਹ ਲੋਕੇਸ਼ ਨੂੰ ਪੁੱਛਦੇ ਨੇ ਕਿ ਸਾਨੂੰ ਇਹ ਸਾਰੀ ਕਹਾਣੀ ਦੱਸ, ਤੇਰੇ ਤੇਰੀ ਮਾਮੀ ਦੇ ਨਾਲ ਸੰਬੰਧ ਕਿਵੇਂ ਬਣੇ। ਹੁਣ ਲੋਕੇਸ਼ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੈ, ਪਰ ਇਹ ਉਸ ਨੂੰ ਸ਼ਰਾਬ ਪਿਆਉਂਦੇ ਨੇ, ਕੁੱਟਦੇ ਨੇ ਤੇ ਉਸ ਦੀ ਵੀਡੀਓ ਬਣਾਉਂਦੇ ਨੇ। ਇਹ ਸਭ ਕੁਝ ਲਗਾਤਾਰ ਚੱਲਦਾ ਹੈ। ਕੁੱਟ ਵੀ ਰਹੇ ਹੁੰਦੇ ਨੇ, ਸ਼ਰਾਬ ਵੀ ਪਿਆ ਰਹੇ ਹੁੰਦੇ ਨੇ ਤੇ ਵੀਡੀਓ ਵੀ ਬਣਾ ਰਹੇ ਹੁੰਦੇ ਨੇ। ਇਹ ਉਸ ਨੂੰ ਉਦੋਂ ਤੱਕ ਕੁੱਟਦੇ ਨੇ ਜਦੋਂ ਤੱਕ ਲੋਕੇਸ਼ ਦੀ ਮੌਤ ਨਹੀਂ ਹੋ ਜਾਂਦੀ। ਮੌਤ ਹੋਣ ਤੋਂ ਬਾਅਦ ਲੋਕੇਸ਼ ਨੂੰ ਉਸ ਜਗ੍ਹਾ ਤੋਂ ਤਕਰੀਬਨ ਸੱਤ ਕਿਲੋਮੀਟਰ ਦੂਰ ਲਿਜਾ ਕੇ ਇੱਕ ਨਦੀ ਦੇ ਕਿਨਾਰੇ ਟੋਇਆ ਪੱਟ ਕੇ ਦੱਬ ਦਿੱਤਾ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਮਨੋਜ ਮੀਨਾ ਤੇ ਧਰਮਿੰਦਰ ਮੀਨਾ ਆਪਣੇ ਕੰਮਾਂ ਵਿੱਚ ਲੱਗ ਜਾਂਦੇ ਨੇ, ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਪਰ ਉਧਰੋਂ ਲੋਕੇਸ਼ ਨੇ ਗੁਜਰਾਤ ਵਿੱਚੋਂ ਚੱਲਣ ਤੋਂ ਪਹਿਲਾਂ ਆਪਣੇ ਭਰਾ ਤੇ ਆਪਣੇ ਘਰ ਦੇ ਵਿੱਚ ਫੋਨ ਕੀਤਾ ਸੀ ਕਿ ਮੈਂ ਆ ਰਿਹਾ, ਪਰ ਹੁਣ ਗਿਆਰਾਂ ਤਰੀਕ ਤੋਂ ਸੋਲਾਂ ਤਰੀਕ ਹੋ ਗਈ ਸੀ, ਲੋਕੇਸ਼ ਦਾ ਕੁਝ ਵੀ ਪਤਾ ਨਹੀਂ ਸੀ। ਤੇ ਇੱਧਰ ਲੋਕੇਸ਼ ਦਾ ਭਰਾ ਕੁੰਜ ਲਾਲ ਮੀਨਾ ਆਪਣੇ ਭਰਾ ਦੀ ਲਗਾਤਾਰ ਤਲਾਸ਼ ਕਰ ਰਿਹਾ ਸੀ, ਉਸ ਦਾ ਫੋਨ ਵੀ ਬੰਦ ਆ ਰਿਹਾ ਸੀ। ਆਖਰ ਉਹ ਸੋਲਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਮਨੋਜ ਮੀਨਾ ਕੋਲੋਂ ਪੁੱਛਦਾ ਹੈ ਕਿ ਮਾਮਾ, ਮੇਰਾ ਭਰਾ ਕਿੱਥੇ ਆ? ਪਰ ਮਨੋਜ ਮੀਨਾ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਤੇ ਕੁੰਜ ਲਾਲ ਨੂੰ ਉਸ ਉੱਤੇ ਸ਼ੱਕ ਹੋ ਜਾਂਦਾ ਹੈ। ਉਹ ਥਾਣਾ ਲਾਲ ਸੋਟ ਦੇ ਵਿੱਚ ਜਾ ਕੇ ਇਸ ਦੇ ਖਿਲਾਫ ਕੰਪਲੇਂਟ ਦਰਜ ਕਰਵਾਉਂਦਾ ਹੈ ਤੇ ਪੁਲਿਸ ਮਨੋਜ ਨੂੰ ਗ੍ਰਿਫਤਾਰ ਕਰ ਲੈਂਦੀ ਹੈ, ਪਰ ਧਰਮਿੰਦਰ ਉਸ ਜਗ੍ਹਾ ਤੋਂ ਭੱਜ ਜਾਂਦਾ ਹੈ, ਪੁਲਿਸ ਦੇ ਹੱਥ ਨਹੀਂ ਆਉਂਦਾ। ਅਤੇ ਫੇਰ ਇਹ ਦੋਨੋਂ ਧਰਮਿੰਦਰ ਮੀਨਾ ਤੇ ਮਨੋਜ ਮੀਨਾ, ਧਰਮਿੰਦਰ ਗੱਡੀ ਅੱਗੇ ਆ ਕੇ ਅਠਾਰਾਂ ਅਪ੍ਰੈਲ ਨੂੰ ਤਕਰੀਬਨ ਸਾਢੇ ਦਸ ਵਜੇ ਆਪਣੀ ਜਾਨ ਦੇ ਦਿੰਦਾ ਹੈ ਤੇ ਇੱਧਰ ਅਠਾਰਾਂ ਉੱਨੀ ਅਪ੍ਰੈਲ ਨੂੰ ਤਕਰੀਬਨ ਰਾਤ ਦੇ ਇੱਕ ਵਜੇ ਮਨੋਜ ਮੀਨਾ ਹਵਾਲਾਤ ਦੇ ਵਿੱਚ ਫਾਹਾ ਲਾ ਕੇ ਆਪਣੀ ਜਾਨ ਦੇ ਦਿੰਦਾ ਹੈ। ਤੇ ਹੁਣ ਪੁਲਿਸ ਮਨੋਜ ਮੀਨਾ ਦੀ ਘਰਵਾਲੀ ਜਾਣੀ ਲੋਕੇਸ਼ ਦੀ ਮਾਮੀ ਦੀ ਭਾਲ ਕਰ ਰਹੀ ਹੈ ਤੇ ਉਹ ਅਜੇ ਤੱਕ ਪੁਲਿਸ ਦੇ ਹੱਥੇ ਨਹੀਂ ਚੜ੍ਹੀ। ਤੇ ਜਦੋਂ ਇਸ ਗੱਲ ਦੀ ਸੱਚਾਈ ਲੋਕਾਂ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਦੇ ਇਹ ਗੱਲ ਹਾਜ਼ਮ ਨਹੀਂ ਆ ਰਹੀ ਸੀ ਕਿ ਕਿਵੇਂ ਇੱਕ ਔਰਤ ਦੀ ਗਲਤੀ ਨੇ ਤਿੰਨ ਲੋਕਾਂ ਦੀ ਜਾਨ ਲੈ ਲਈ। ਸੋ ਦੋਸਤੋ, ਹਮੇਸ਼ਾ ਹੀ ਨਜਾਇਜ਼ ਸੰਬੰਧਾਂ ਦੇ ਜੋ ਨਤੀਜੇ ਨਿਕਲਦੇ ਆ, ਗਲਤ ਨਿਕਲਦੇ ਆ। ਹਮੇਸ਼ਾ ਹੀ ਭਿਆਨਕ ਨਤੀਜੇ ਨਜਾਇਜ਼ ਸੰਬੰਧਾਂ ਦੇ ਦੇਖਣ ਨੂੰ ਮਿਲਦੇ ਨੇ। ਪਰ ਇਸ ਕਹਾਣੀ ਦੇ ਵਿੱਚ ਤਾਂ ਰਿਸ਼ਤੇ ਹੀ ਤਾਰ-ਤਾਰ ਕਰ ਦਿੱਤੇ। ਇੱਕ ਭਾਣਜੇ ਨੇ ਆਪਣੀ ਮਾਮੀ ਨਾਲ ਤੇ ਮਾਮੀ ਨੇ ਆਪਣੇ ਭਾਣਜੇ ਨਾਲ ਹੀ ਨਜਾਇਜ਼ ਸੰਬੰਧ ਬਣਾ ਲਏ। ਇਹ ਗੱਲ ਵੀ ਜਾਨਵਰਾਂ ਤੋਂ ਘੱਟ ਨਹੀਂ, ਕਿਉਂਕਿ ਇਨਸਾਨ ਇਹ ਰਿਸ਼ਤਿਆਂ ਨੂੰ ਸਮਝਦਾ ਹੈ, ਮਾਮੀ ਨੂੰ ਆਪਣੀ ਮਾਂ ਵਾਂਗ ਭਾਣਜਾ ਸਮਝਦਾ ਹੈ। ਪਰ ਇੱਥੇ ਇਹਨਾਂ ਨੇ ਜਾਨਵਰਾਂ ਵਾਲਾ ਕੰਮ ਕੀਤਾ ਤਾਂ ਉਸ ਦਾ ਨਤੀਜਾ ਇਹ ਹੋਇਆ ਕਿ ਤਿੰਨ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ। ਸੋ ਇਸ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਜਾਗਰੂਕ ਕਰਨਾ ਹੈ ਕਿ ਆਪਣੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ। ਤੁਹਾਡੇ ਇਸ ਸਾਰੀ ਘਟਨਾ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।